ਕੋਵਿਡ ਨੂੰ ਲੈਕੇ ਪੰਜਾਬ ਸਰਕਾਰ ਵਲੋਂ ਵੀ ਅਦਵਾਇਜਰੀ ਕੀਤੀ ਗਈ ਜਾਰੀ, ਬੁਜੁਰਗ ਅਤੇ ਗਰਭਵਤੀ ਮਹਿਲਾ ਨੂੰ ਭੀੜਭਾੜ ਵਾਲੇ ਇਲਾਕੇ 'ਚ ਨਾ ਜਾਣ ਦੀ ਦਿੱਤੀ ਸਲਾਹ, ਡਾਕਟਰਾਂ ਨੂੰ ਮਾਸਕ ਪਾ ਮਰੀਜ਼ਾਂ ਨੂੰ ਵੇਖਣ ਲਈ ਕਿਹਾ। ਕੋਵਿਡ ਇੱਕ ਵਾਰ ਮੁੜ ਪੂਰੀ ਦੁਨੀਆ 'ਚ ਆਪਣਾ ਖੌਫ ਫੈਲਾਉਂਦਾ ਹੋਇਆ ਦਿਸ ਰਿਹਾ ਹੈ ਅਤੇ ਜੇਕਰ ਗੱਲ ਭਾਰਤ ਦੀ ਕਰੀਏ ਤਾਂ ਭਾਰਤ ਵਿਖੇ ਵੀ ਕਈ ਸੂਬਿਆਂ 'ਚ ਕੋਵਿਡ ਦੇ ਮਰੀਜ਼ ਵੇਖਣ ਨੂੰ ਮਿਲੇ ਹਨ ਅਤੇ ਇਸੇ ਨੂੰ ਧਿਆਨ 'ਚ ਰੱਖਦੇ ਹੋਏ ਸੂਬਾ ਸਰਕਾਰ ਵੱਲੋਂ ਪੰਜਾਬ ਵਿਖੇ ਅਦਵਾਇਜਰੀ ਜਾਰੀ ਕੀਤੀ ਗਈ ਹੈ ਤਾਂ ਜੋ ਕੋਵਿਡ ਨੂੰ ਪੰਜਾਬ 'ਚ ਆਉਣ ਤੋਂ ਰੋਕਿਆ ਜਾ ਸਕੇ। ਇਸ ਸਬੰਧੀ ਜਦ ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਕੋਵਿਡ ਨੂੰ ਵੇਖਦੇ ਹੋਏ ਅਦਵਾਇਜਰੀ ਜਾਰੀ ਕੀਤੀ ਗਈ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਬੁਜੁਰਗ ਅਤੇ ਗਰਭਵਤੀ ਮਹਿਲਾਵਾਂ ਭੀੜਭਾੜ ਵਾਲੇ ਇਲਾਕਿਆਂ ਤੋਂ ਦੂਰ ਰਹਿਣ ਅਤੇ ਜੋ ਪਿਛਲੀ ਵਾਰ ਕੋਵਿਡ ਦੌਰਾਨ ਜੋ ਹਦਾਇਤਾਂ ਲੋਕਾਂ ਨੂੰ ਮੰਨਣ ਲਈ ਕਿਹਾ ਗਿਆ ਸੀ, ਉਸ ਦਾ ਖਿਆਲ ਰੱਖਣ। ਉਹਨਾਂ ਕਿਹਾ ਕਿ ਇਸ ਸਬੰਧੀ ਹਸਪਤਾਲ ਦੇ ਡਾਕਟਰਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਜੋ ਵੀ ਮਰੀਜ਼ ਆਪਣਾ ਇਲਾਜ ਕਰਵਾਉਣ ਦੇ ਲਈ ਸਿਵਲ ਹਸਪਤਾਲ ਵਿਖੇ ਆਉਂਦੇ ਨੇ, ਉਹਨਾਂ ਦਾ ਚੈੱਕਅਪ ਮਾਸਕ ਪਾ ਕੀਤਾ ਜਾਵੇ ਤਾਂ ਜੋ ਕਿਸੇ ਵੀ ਇਨਫੈਕਸ਼ਨ ਤੋਂ ਬਚਿਆ ਜਾ ਸਕੇ।
ਕੋਵਿਡ ਦਾ ਇਸ ਤਰ੍ਹਾਂ ਹੈ ਕਿ ਬਾਕੀ ਸਟੇਟਸ ਤੇ ਕੇਸਿਸ I think report ਹੋਏ ਆ, ਪਰ ਪੰਜਾਬ 'ਚ ਐਜ਼ ਸੱਚ ਹਜੇ ਕੋਈ ਇਸ ਪੈਨਿਕ ਵਾਲੀ ਸਿਚੁਏਸ਼ਨ ਨਹੀਂ ਹੈ। ਪਠਾਨਕੋਟ 'ਚ ਤੇ ਹਜੇ ਤੱਕ ਕੋਈ ਵੀ ਕੇਸ ਨਹੀਂ ਰਿਪੋਰਟ ਆਇਆ, ਬਟ ਸਟਿਲ ਸਾਨੂੰ ਸਟੇਟ ਵੱਲੋਂ ਪ੍ਰੀਕਾਸ਼ਨਰੀ ਐਡਵਾਈਜ਼ਰੀ ਜਾਰੀ ਹੋਈ ਹੈ, ਜਿਹਦੇ ਵਿੱਚ ਮਤਲਬ ਪ੍ਰੀਕਾਸ਼ਨ ਲੈਣ ਲਈ ਕਿਹਾ ਗਿਆ ਕਿ ਜੇ ਤੁਹਾਨੂੰ ਕੋਵਿਡ ਬਾਰੇ ਸਿੰਪਟਮਸ, ਜਿਸ ਤਰ੍ਹਾਂ ਬੁਖਾਰ, ਖਾਂਸੀ, ਸਾਹ ਲੈਣ ਵਿੱਚ ਦਿੱਕਤ ਹੋਵੇ, ਤੇ ਇੱਕ ਤੇ ਆਪਣਾ ਤੁਰੰਤ ਇੱਥੇ ਆ ਕੇ ਚੈੱਕਅਪ ਕਰਵਾਉਣ ਹੈ ਨਾ, ਮੈਡੀਕਲ ਸਪੈਸ਼ਲਿਸਟ ਕੋਲ। ਦੂਸਰਾ, ਜੇ ਉਹਨਾਂ ਨੂੰ ਠੀਕ ਲੱਗਦਾ ਹੈ ਤੇ ਉਹ ਟੈਸਟ ਵੀ ਕਰਵਾ ਸਕਦੇ ਆ ਮੈਡੀਕਲ ਸਪੈਸ਼ਲਿਸਟ ਉਹਨਾਂ ਦਾ। ਉਹ ਇੱਥੇ ਬਿਲਕੁਲ ਫ੍ਰੀ ਹੈ। ਸਾਡੇ ਕੋਲ ਰੈਪਿਡ ਐਂਟੀਜਨ ਤੇ RT-PCR ਦੋਨੋਂ ਟੈਸਟ ਅਵੇਲੇਬਲ ਹੈ। ਤੇ ਦੂਸਰਾ, ਅਸੀਂ ਡਾਕਟਰਸ ਨੂੰ ਵੀ ਕਿਹਾ ਹੈ ਕਿ ਇਸ ਤਰ੍ਹਾਂ ਦੇ ਪੇਸ਼ੈਂਟਸ ਲਈ ਆਪਣਾ ਮਾਸਕ ਪਾ ਕੇ ਰੱਖਣ ਤੇ ਜੇ ਕਿਸੇ ਨੂੰ ਪੇਸ਼ੈਂਟ ਨੂੰ ਸਿੰਪਟਮ ਹੈ ਤੇ ਉਹ ਵੀ ਮਾਸਕ ਪਾ ਕੇ ਰੱਖਣ ਤੇ ਆਪਣਾ ਡਿਸਟੈਂਸ ਦੂਸਰਿਆਂ ਤੋਂ ਹੈ ਨਾ ਬਣਾ ਕੇ ਰੱਖਣ। ਜੀ ਹਾਂ, ਐਡਵਾਈਜ਼ਰੀ ਵਿੱਚ ਇਹੀ ਹੈ ਜਾਰੀ ਹੋਇਆ ਕਿ ਪ੍ਰੈਗਨੈਂਟ ਵੂਮਨ ਹੋਣ ਜਾਂ ਬਜ਼ੁਰਗ ਹੋਣ, ਉਹ ਭੀੜ ਭਾੜ ਵਾਲੇ ਮਤਲਬ ਥਾਂ ਤੇ ਨਾ, ਜਿਸ ਤਰ੍ਹਾਂ ਲਾਸਟ ਟਾਈਮ ਕੋਵਿਡ 'ਚ ਅਸੀਂ ਲੋਕਾਂ ਨੂੰ ਐਡਵਾਈਸ ਕਰਦੇ ਸੀ, ਸੇਮ ਹੀ ਐਡਵਾਈਜ਼ਰੀ ਜਾਰੀ ਹੋਈ ਹੈ ਕਿ ਆਪਣੇ ਆਪ ਨੂੰ ਭੀੜ ਭਾੜ ਵਾਲੀ ਜਗ੍ਹਾ ਤੋਂ ਗੁਰੇਜ਼ ਰੱਖਣ, ਕਿਉਂਕਿ ਹਜੇ ਸਾਡੇ ਇੱਥੇ ਪੰਜਾਬ 'ਚ ਨਹੀਂ ਆਇਆ, ਬਟ ਸਟਿਲ ਸਾਨੂੰ ਪ੍ਰੀਕਾਸ਼ਨ ਲੈਣ ਦੀ ਜ਼ਰੂਰਤ ਹੈ। ਇਸ ਕਰਕੇ ਗਵਰਨਮੈਂਟ ਵੱਲੋਂ ਐਡਵਾਈਜ਼ਰੀ ਜਾਰੀ ਹੋਈ ਹੈ। ਬਟ ਅਸੀਂ ਡਾਕਟਰਸ ਨੂੰ ਵੀ ਕਹਿ ਦਿੱਤਾ ਹੈ ਕਿ ਉਹਨੂੰ ਪੇਸ਼ੈਂਟਸ ਨੂੰ ਥੋੜਾ ਅਲੱਗ ਤੇ ਧਿਆਨ ਨਾਲ ਦੇਖਣ ਤੇ ਮਾਸਕ ਪਾ ਕੇ ਦੇਖਣ। ਬਟ we are ready, ਸਾਰਾ ਕੁਝ ਰੈਡੀ ਹੈ। ਆਕਸੀਜਨ ਵਗੈਰਾ ਸਾਡੇ ਸਭ ਪਲਾਂਟ ਸਭ ਚੈੱਕ ਹੋਇਆ ਸੀ ਪਿੱਛੇ, ਸੋ ਮੈਡੀਸਨ ਰੈਡੀ ਸਾਰਾ ਹੈ, ਬਟ ਐਜ਼ ਸੱਚ ਕੋਈ ਪੇਸ਼ੈਂਟ ਆਏ ਰਿਪੋਰਟ ਨਹੀਂ ਹੋਇਆ ਤੇ ਇਸ ਕਰਕੇ ਹਜੇ ਅਸੀਂ ਔਨ ਅਲਰਟ ਮੋਡ ਤੇ ਹੀ ਹਾਂ ਇਸ ਟਾਈਮ।